ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan ਜੱਸੀ ਪੌ ਵਾਲੀ, ਤੇ ਹੁਣ ਆਪਾਂ ਪਵਾਉਣੇ ਆ ਭੈਣਾਂ ਤੋਂ ਬੋਲੀਆਂ। ਲੈ ਮਾੜਾ ਜਿਹਾ ਮੇਰੀਆਂ ਭੈਣਾਂ ਥਾਂ 'ਚ ਦੇ ਦਿਓ ਮੈਨੂੰ ਮਾੜਾ ਜਿਹਾ। ਆ ਲੈ ਬਾਈ, ਜੱਸੀ ਵਾਲੀਆਂ ਬੋਲੀਆਂ ਜਿਹੜੀਆਂ ਨਾਂ ਤੇ ਪਾਈਆਂ ਸੀ, ਹੁਣ ਤੋਂ ਪਾਓ ਦੁਬਾਰੇ। ਲੈ ਭੈਣ ਮੰਨ ਕੇ ਮੇਰੀਆਂ ਇੱਧਰ ਦਿਓ ਥਾਂ।
ਪਾਸਾ ਖਾਲੀ ਕਰ ਦੇਗਾ, ਵਿੱਚ ਨੱਚਦੀਆਂ ਆਉ ਆਏ ਤੇ ਨੱਚ ਖੁੱਲਾ ਕਰ ਦੋ ਨਾ। ਇੱਥੇ ਕੋਈ ਖੀਰ ਦਾ ਗਲਾਸ।
ਹਲੇ ਹਲੇ।
ਨਹੀਂ ਪਾਉਣ ਬੈਠਾ ਹੂੰ।
ਹਲੇ ਹਲੇ।
ਜੱਸੀ ਗੈਰੀ ਕੋਲ ਕੋਲੀ ਜ਼ਿਲ੍ਹਾ ਬਠਿੰਡਾ ਲੱਗਦਾ ਬਈ, ਜੱਸੀ ਪਿੰਡ ਸਕੂਲ ਸੁਣੀਦਾ, ਬੱਚੇ ਪੜਨ ਹਜ਼ਾਰਾਂ ਬਈ, ਕੋਲ ਕੋਲੀ ਖੱਬੇ ਲਵਾ ਤੇ ਚੱਲਣ ਮੋਟਰ ਕਾਰਾਂ ਨੀ ਪਿੰਡ ਜੱਸੀ ਦਾ ਲੈਂਦਾ ਮੌਜ ਬਹਾਰਾਂ ਨੀ ਪਿੰਡ ਜੱਸੀ ਦਾ, ਲੈਂਦਾ ਮੌਜ ਬਹਾਰਾਂ ਨੀ ਪਿੰਡ ਜੱਸੀ ਦਾ, ਲੈਂਦਾ ਮੌਜ ਬਹਾਰਾਂ ਨੀ ਪਿੰਡ ਜੱਸੀ ਦਾ। ਜੱਸੀ ਦੇ ਮੁੰਡੇ ਬੜੇ ਸ਼ੌਕੀਨੀ, ਜੱਸੀ ਦੇ ਮੁੰਡੇ ਬੜੇ ਸ਼ੌਕੀਨੀ ਹੈ ਲੜੀਆਂ ਦੀਆਂ ਲੜੀਆਂ ਬਈ, ਮਾੜੀ ਕੁੜੀ ਨਾਲ ਵਿਆਹ ਨਹੀਂ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ ਬੇਲਾਂ ਧਰਮ ਦੀਆਂ, ਵਿੱਚ ਦਰਗਾਹ ਦੇ ਹਰੀਆਂ ਬੇਲਾਂ ਧਰਮ ਦੀਆਂ, ਵਿੱਚ ਦਰਗਾਹ ਦੇ ਹਰੀਆਂ ਬੇਲਾਂ ਧਰਮ ਦੀਆਂ, ਵਿੱਚ ਦਰਗਾਹ ਦੇ।
ਵਿਆਹ ਕੇ ਲਿਆਉਂਦੇ ਪਰੀਆਂ ਟਿਕਟਾਂ ਦੇ ਬਾਬੂ, ਦੋ ਮੁਟਿਆਰਾਂ ਖੜੀਆਂ ਟਿਕਟਾਂ ਦੇ ਬਾਬੂ,
ਦੋ ਮੁਟਿਆਰਾਂ ਖੜੀਆਂ ਟਿਕਟਾਂ ਦੇ ਬਾਬੂ, ਦੋ ਮੁਟਿਆਰਾਂ ਖੜੀਆਂ ਟਿਕਟਾਂ ਦੇ ਬਾਬੂ, ਦੋ ਮੁਟਿਆਰਾਂ ਖੜੀਆਂ ਟਿਕਟਾਂ।
ਵਾਲਿਓ ਵੇ ਉੱਠ ਲੱਦੇ ਨੇ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ,
ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ, ਮੰਨਣੀ ਤੇਰੀ ਸੌਦੇ ਹੋਣਗੇ ਦਿਲਾਂ ਦੇ।
ਬਾਰਾਂ ਵਰੇ ਤਾਂ ਮੁੰਡਿਆਂ ਤੇਰੀਆਂ ਵੇ ਚੱਲੀਆਂ, ਬਾਰਾਂ ਵਰੇ ਮੁੰਡਿਆਂ ਤੇਰੀਆਂ ਵੇ ਚੱਲੀਆਂ, ਹੁਣ ਚੱਲਣਗੀਆਂ ਮੇਰੀਆਂ ਵੇ ਥਾਣੇਦਾਰਾਂ ਨੇ ਕਲਮਾਂ ਫੇਰੀਆਂ, ਵੇ ਥਾਣੇਦਾਰਾਂ ਨੇ ਕਲਮਾਂ ਫੇਰੀਆਂ, ਵੇ ਥਾਣੇਦਾਰਾਂ ਨੇ।
ਖੁੱਲੇ ਬਾਜ਼ਾਰ ਮੇਰੇ ਕਾਂਟੇ ਵੇ ਘੜੀ ਦੇ, ਪਰਲੇ ਬਾਜ਼ਾਰ ਮੇਰੇ ਬੰਦ ਗਜਰੇ, ਮੈਂ ਤਾਂ ਚੱਲੀ ਆਂ ਤੀਆਂ ਨੂੰ ਤੇਰੇ ਨਿੱਤ ਝਗੜੇ, ਮੈਂ ਤਾਂ ਚੱਲੀ ਆਂ ਤੀਆਂ ਨੂੰ ਤੇਰੇ ਨਿੱਤ ਝਗੜੇ, ਮੈਂ ਤਾਂ ਚੱਲੀ ਆਂ ਤੀਆਂ ਨੂੰ ਤੇਰੇ ਨਿੱਤ ਝਗੜੇ।
ਜੱਸੀ ਪਿੰਡ ਤਾਂ ਪੱਕਾ ਸੁਣੀਂਦਾ, ਪੱਕਾ ਚਾਰ ਚਪੇਰਾ ਵਈ। ਇੱਕ ਸੜਕ ਤੇ ਗੁਰਦੁਆਰਾ, ਦੂਜੀ ਸੜਕ ਤੇ ਡੇਰਾ ਬਈ। ਚਾਰ ਚੁਫੇਰੇ ਲੱਗੀਆਂ ਫੋਟੋਆਂ, ਨਾਲੇ ਲੱਗਿਆ ਸੀਸਾ। ਜੱਸੀ ਪਿੰਡ ਦੀਆਂ ਕੌਣ ਕਰੂਗਾ ਰੀਸਾਂ? ਜੱਸੀ ਪਿੰਡ ਦੀਆਂ ਕੌਣ ਕਰੂਗਾ ਰੀਸਾਂ? ਜੱਸੀ ਪਿੰਡ ਦੀਆਂ ਕੌਣ ਕਰੂਗਾ ਰੀਸਾਂ?
ਮੱਕੀ ਦੀਆਂ ਰੋਟੀਆਂ, ਗਿਟਾਰ ਲੱਸੀ ਦਾ, ਜੱਸੀ ਪਿੰਡ ਸਭ ਤੋਂ ਸ਼ੌਕੀਨ ਦੱਸੀ ਦਾ। ਜੱਸੀ ਪਿੰਡ ਸਭ ਤੋਂ ਸ਼ੌਕੀਨ ਦੱਸੀ ਦਾ, ਜੱਸੀ ਪਿੰਡ ਸਭ ਤੋਂ ਸ਼ੌਕੀਨ ਦੱਸੀ। ਗੱਭਰੂ ਜੱਟਾਂ ਦਾ ਪੁੱਤ ਸ਼ੈਲ ਛਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਖ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਖ ਕਰਕੇ। ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ ਡਾਈ ਕੇ ਕੋਲਾਂ ਬੋਲਦੀਆਂ, ਵਿਸਵਾਕਾਂ ਦੇ ਬਹਿ ਕੇ ਕੋਲਾਂ ਬੋਲਦੀਆਂ, ਵਿਸਵਾਕਾਂ ਦੇ ਬਹਿ ਕੇ ਕੋਲਾਂ ਬੋਲਦੀਆਂ।
ਇੱਥੇ ਖੜ ਕੇ ਬੋਲੀ ਪਾ ਮੈਂ। ਜੱਸੀ ਪਿੰਡ ਦੀਆਂ ਕੁੜੀਆਂ ਵੇਖ ਲੋ, ਜੋ ਕੂੰਜਾਂ ਦੀਆਂ ਡਾਰਾਂ ਨੀ, ਗਲ ਤਾਂ ਉਹਨਾਂ ਦੇ ਕੁੜਤੇ ਰੇਸ਼ਮੀ। ਬੱਲੇ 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 ਬੱਲੇ, ਗਲ ਤਾਂ ਉਹਨਾਂ ਦੇ ਕੁੜਤੇ ਰੇਸ਼ਮੀ, ਲੱਕ ਲੰਮੀਆਂ ਸਲਵਾਰਾਂ ਗਿੱਧਾ ਪਾ ਰਹੀਆਂ, ਹੁਸਨ ਦੀਆਂ ਸਰਕਾਰਾਂ ਗਿੱਧਾ ਪਾ ਰਹੀਆਂ, ਹੁਸਨ ਦੀਆਂ ਸਰਕਾਰਾਂ ਗਿੱਧਾ ਪਾ ਰਹੀਆਂ, ਹੁਸਨ ਦੀਆਂ ਸਰ ਆ ਨੀ ਸਹੇਲੀ ਬਹਿ ਨੀ ਸਹੇਲੀ, ਸੱਦ ਵਣਜਾਰਾ ਲਿਆਈਏ ਨੀ, ਪੈਰਾਂ ਨੂੰ ਤਾਂ ਝਾਂਜਰ ਲਈਏ, ਪੈਰਾਂ ਨੂੰ ਤਾਂ ਝਾਂਜਰ ਲਈਏ, ਬਾਹੀਂ ਚੂੜੀਆਂ ਪਾਈਏ ਨੀ, ਚਲਤੀਆਂ ਤੇ ਬਣ ਕੇ ਮੇਲਣਾ ਜਾਈਏ ਨੀ, ਚਲਤੀਆਂ ਬਣ ਕੇ ਮੇਲਣਾ ਜਾਈਏ ਨੀ, ਚਲਤੀਆਂ ਤੇ ਬਣ ਕੇ ਮੇਲਣਾ। ਮਾਵਾਂ ਧੀਆਂ ਨੱਚੀਏ ਆ ਨੀ ਸਹੇਲੀਏ। ਬਾਬਾ
ਤੂੰ ਤਾਂ ਭਾਬੀ ਅੰਬ ਦਾ ਬੂਟਾ, ਮੈਂ ਲੈ ਜੀਵਨ ਜਾਵਾਂ ਨੀ, ਚੁਗ ਚੁਗ ਤੇਰੇ ਨਾਲ ਜੁ ਲੱਗ ਜਾ, ਰਤੀ ਫਰਕ ਨਾ ਪਾਵਣ ਤੇਰੀ ਫੋਟੋ ਤੇ, ਬਹਿ ਕੇ ਜੀ ਪਰਚਾਵਣ ਤੇਰੀ ਫੋਟੋ ਤੇ, ਬਹਿ ਕੇ ਤੇਰੀ ਫੋਟੋ ਤੇ, ਬਹਿ ਕੇ ਜੀ ਪਰਚਾਵਣ ਤੇਰੀ ਫੋਟੋ ਤੇ। ਜੱਗ ਜਾਨ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜਾਨ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ
ਖੰਡਾਂ ਬਿਨਾ ਦੁੱਧ ਮਿੱਠੇ ਨਾ ਹੁੰਦੇ, ਖੰਡਾਂ ਬਿਨਾ ਦੁੱਧ ਮਿੱਠੇ ਨਾ ਹੁੰਦੇ, ਬਿਰਛਾਂ ਬਿਨਾ ਨਾ ਛਾਵਾਂ ਡੀਕਾਂ ਵੀਰ ਦੀਆਂ।
ਦੁੱਧ ਜਾਗ ਨਾ ਲਾਵਾਂ ਡੀਕਾਂ ਵੀਰ ਦੀਆਂ, ਦੁੱਧ ਜਾਗ ਨਾ ਲਾਵਾਂ ਡੀਕਾਂ ਵੀਰ ਦੀਆਂ।
ਬਈ ਜੱਸੀ ਪਿੰਡ ਦੇ ਮੁੰਡੇ ਵੇਖ ਲੋ ਜਿਉਂ ਢਾਲੀ ਦੇ ਪਾਵੇ, ਬਈ ਕੰਨੀਦਾਰ ਮੁੰਡੇ ਬੰਨਣ ਚਾਦਰੇ।
ਕੰਨੀਦਾਰ ਮੁੰਡੇ ਬੰਨਣ ਚਾਦਰੇ, ਪਿੰਜਣੀ ਨਾਲ ਸੁਹਾਵੇ, ਭੰਗੜਾ ਪਾਉਂਦਿਆਂ ਦੀ ਸਿਫਤ ਕਰੀ ਨਾ ਜਾਵੇ, ਭੰਗੜਾ ਪਾਉਂਦਿਆਂ ਦੀ ਸਿਫਤ ਕਰੀ ਨਾ ਜਾਵੇ, ਭੰਗੜਾ ਪਾਉਂਦਿਆਂ ਦੀ ਸਿਫਤ ਕਰੀ ਨਾ ਜਾਵੇ, ਭੰਗੜਾ ਪਾਉਂਦਿਆਂ ਦੀ।
ਜਠਾਣੀ ਦੁੱਧ ਰਿੜ ਕੇ ਦਰਾਣੀ ਦੁੱਧ ਰਿੜ ਕੇ, ਜਠਾਣੀ ਦੁੱਧ ਰਿੜ ਕੇ ਦਰਾਣੀ ਦੁੱਧ ਰਿੜ ਕੇ, ਮੈਂ ਲੈਂਦੀ ਸਾਂ ਵਿੜਕਾ ਵੇ ਲਿਆ ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ। ਜ਼ੋਰ ਲੱਗੀਆਂ ਤੀਆਂ ਜ਼ੋਰ ਲੱਗੀਆਂ, ਜ਼ੋਰੋਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ
ਮੁੰਡਿਆ ਵੇ ਮੈਨੂੰ ਘੱਗਰਾ ਸਮਾ ਦੇ, ਸੱਗੀ ਕਢਾ ਦੇ, ਪੂਰਾ ਪੰਜਾਬੀ ਬਾਣਾ, ਸਿੰਘਾ ਵੇ ਤੇਰੇ ਨਾਨਕੀ ਮੈਂ
ਤੀਆਂ ਦੇਖਣ ਜਾਣਾ, ਸਿੰਘਾ ਵੇ ਤੇਰੇ ਨਾਨਕੀ ਮੈਂ ਤੀਆਂ ਦੇਖਣ ਜਾਣਾ, ਸਿੰਘਾ ਵੇ ਤੇਰੇ ਨਾਨਕੀ ਮੈਂ ਤੀਆਂ ਦੇਖਣ ਜਾਣਾ, ਸਿੰਘਾ ਵੇ ਤੇਰੇ ਨਾਨਕੀ ਮੈਂ ਤੀਆਂ ਦੇਖਣ ਜਾਣਾ।
ਸਿੰਘਾ ਵੇ ਤੇਰੇ ਨਾਨਕੀ ਮੈਂ ਤੀਆਂ ਦੇਖਣ ਜਾਣਾ।
ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ।
ਬਾਹਰੋਂ ਆਇਆ ਅੱਕਿਆ ਥੱਕਿਆ ਮਹਿੰਗਾ ਕੰਦੋਲੀ, ਬੋਲੇ ਨੀ ਜੱਟ ਹੱਕ ਗਿਆ ਬਿਨਾਂ ਬੁਲਾਇਆ।
ਬੋਲੇ ਨੀ ਜੱਟ ਹਰਕ ਗਿਆ ਬਿਨਾਂ ਬੁਲਾਇਆ, ਬੋਲੇ ਨੀ ਜੱਟ ਹਰਕ ਗਿਆ ਬਿਨਾਂ ਬੁਲਾਇਆ, ਬੋਲੇ ਨੀ ਜੱਟ ਹਰਕ ਗਿਆ ਬਿਨਾਂ ਬੁਲਾਇਆ, ਬੋਲੇ।
ਵਾਂਗੂ ਮੱਚਾ, ਮੈਨੂੰ ਚੱਪਣੀ ਚੱਪਣੀ
ਕਹਿ ਨੀ, ਮੈਨੂੰ ਚੱਪਣੀ ਚੱਪਣੀ ਕਹਿ ਨੀ, ਮੁੰਡਾ ਚੱਪਣੀ ਚੱਪਣੀ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਬੰਜਲੀ ਵਰਗਾ ਢੋਲ ਸੀ ਵੇ ਜ਼ਾਲਮਾ, ਬੰਜਲੀ ਵਰਗਾ ਢੋਲ ਸੀ ਵੇ ਜ਼ਾਲਮਾ। ਜਦੋਂ ਜਵਾਨੀ ਅੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਹੁਣ ਜਵਾਨੀ ਮੁੱਕ ਗਈ ਵੇ ਜ਼ਾਲਮਾ, ਤੂੰ ਵੀ ਹੋ ਗਿਆ ਬੁੱਢਾ ਮੈਂ ਵੀ ਸੁੱਕ ਗਈ ਵੇ ਜ਼ਾਲਮਾ, ਤੂੰ ਵੀ ਹੋ ਗਿਆ ਬੁੱਢਾ ਮੈਂ ਵੀ ਸੁੱਕ ਗਈ ਵੇ ਜ਼ਾਲਮਾ। ਕੁੜੀਓ ਹੱਥ ਛਾਤਰੀ ਸੂਏ ਦੀ ਜਾਵੇ ਪਾੜੀ, ਓ ਵੀਰ ਮੇਰਾ, ਕੁੜੀਓ ਹੱਥ ਛਾਤਰੀ ਸੂਏ ਦੀ ਜਾਵੇ ਪਾਟੜੀ, ਓ ਵੀਰ ਮੇਰਾ, ਕੁੜੀਓ ਹੱਥ ਛਾਤਰੀ ਸੂਏ ਦੀ ਜਾਵੇ ਪਾਟੜੀ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀ ਤੇ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਨਿੱਕੀ ਜੀ ਬੱਤੜੀ ਸੀ ਬੱਤੜਾਂ ਚੋਂ
ਗਾਲਾਂ ਦੇ ਚੱਕ ਦੀ ਬੋਲੀ।
ਅੱਜ ਨੱਚ ਸਵੇਰੇ ਤਰਸੇਗੀ, ਅੱਜ ਨੱਚ ਸਵੇਰੇ ਤਰਸੇਗੀ।
ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਫੱਟੇ ਨਾਲ ਫੱਟਾ ਜੋੜ ਕੇ। ਹੁਣ ਕਿਉਂ ਮਾਏ ਰੋਂਦੀ ਐ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਂਦੀ ਐ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਂਦੀ ਐ ਧੀਆਂ ਨੂੰ ਸਹੁਰੇ ਤੋਰ ਕੇ? ਜੇ ਜੱਟੀਏ ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਲੇ। ਬਈ ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਬੱਲੇ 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 ਬੱਲੇ। ਬਈ ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਫੇਰ ਦਲਾਈਏ ਛੋਲੇ। ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ। ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ। ਜੱਟੀਏ ਦੇ ਦਬਕਾ।